ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਦੱਸਾਂ ਤੁਹਾਨੂੰ ਵੀ ਇਹ ਬੰਦਾ ਜਿਹਨਾਂ ਦਾ ਇਹ ਬੰਦੇ ਦਾ ਨਾਮ ਹੈਗਾ ਵਾ ਪਵਨ ਦਾਸ ਹੈ Rajasthan ਦਾ ਵਾ ਤੇ ਆਪਣੇ ਆਪ ਨੂੰ ਰਾਮਪਾਲ ਦਾ ਚੇਲਾ ਕਹਿੰਦਾ ਹੁਣ ਗੱਲ ਇੱਥੇ ਹੈ ਵੀ ਇਹਦੀ ਇੱਕ ਵੀਡੀਓ ਆਈ ਆ ਜਿਹਦੇ ਵਿੱਚ ਇਹਦੇ ਵੱਲੋਂ ਇਹ ਕਰਤੂਤ ਖੋਲੀ ਗਈ ਆ ਤੇ ਇਹਨੇ ਇਹ ਬਕਵਾਸ ਕੀਤੀ ਆ ਕਿ ਜਿਹੜੇ ਸਿੱਖ ਨੇ ਉਹਨਾਂ ਨੂੰ ਪੱਗਾਂ ਲਾਣੀਆਂ ਚਾਹੀਦੀਆਂ ਨੇ ਕੇਸ ਕਟਾਣੇ ਚਾਹੀਦੇ ਨੇ ਦਸਤਾਰਾਂ ਨਹੀਂ ਬੰਨਣੀਆਂ ਚਾਹੀਦੀਆਂ ਜੇ ਉਹ ਰਾਮਪਾਲ ਕੋਕਣਾ ਗੁਰੂ ਮੰਨਦੇ ਨੇ ਪਹਿਲਾਂ ਤਾਂ ਮੈਨੂੰ ਦੱਸਾਂ ਕਿ ਮਨੋਜ ਸਿੰਘ ਦੋਹਨ ਨੇ ਜਿਹੜੇ ਆਪਣੇ ਵੀਰ ਹਰਿਆਣੇ ਦੇ ਵਿੱਚ ਉਹਨਾਂ ਨਾਲ ਮੇਰੀ ਹੁਣੇ ਗੱਲ ਹੋਈ ਆ ਉਹਨਾਂ ਦੀ ਰਾਮਪਾਲ ਦੇ ਬੇੜੇ ਨਾਲ ਗੱਲ ਹੋਈ ਆ ਤੇ ਉਹਦੇ ਬੇਟੇ ਨੇ ਦੱਸਿਆ ਵੀ ਜਿਹੜਾ ਇਹ ਬੰਦਾ ਇਹਦੇ ਤੇ ਉਹਨਾਂ ਨੇ ਖੁਦ 420 ਦਾ ਪਰਚਾ ਕਰਾਇਆ ਹੋਇਆ 8-10 ਸਾਲ ਪਹਿਲਾਂ ਤੇ ਇਹਨੂੰ ਉੱਥੋਂ ਆਸ਼ਰਮ 'ਚੋਂ ਜੋ ਕੱਢਿਆ ਹੋਇਆ ਕਿਉਂਕਿ ਇਹਨੇ ਕਰੋੜਾਂ ਰੁਪਏ ਠੱਗੀ ਮਾਰੀ ਸੀ ਤੇ ਇਹਦਾ ਆਸ਼ਰਮ ਦੇ ਨਾਲ ਕੋਈ ਲਿੰਕ ਨਹੀਂ ਪਹਿਲੀ ਗੱਲ ਤੇ ਉਹਦਾ ਭਗਤ ਨਹੀਂ ਹੈਗਾ ਹੋਵੇ ਵੀ ਭਗਤ ਮੈਂ ਕਿੰਨਾ ਵੱਖਰਾ ਵਿਸ਼ਾ ਵਾ ਇਸ ਬੰਦੇ ਦੇ ਵੱਲੋਂ ਜਿਹੜੀ ਇਹ ਕਰਤੂਤ ਕੀਤੀ ਗਈ ਆ ਕਿ ਸਿੱਖਾਂ ਨੂੰ ਆਪਣੀਆਂ ਪੱਗਾਂ ਲਾਉਂਦੀਆਂ ਚਾਹੀਦੀਆਂ ਨੇ ਕਿਰਤੋਲੇ ਚਾਹੀਦੇ ਨੇ ਤੇ ਫਿਰ ਜਿਹੜਾ ਰਾਮਪਾਲਾ ਉਹਨੂੰ ਗੁਰੂ ਮੰਨਣਾ ਚਾਹੀਦਾ ਛੇਤਰਾਵੀ ਘਾਟ ਆ ਨਾ ਲੋਕਾਂ ਨੂੰ ਚਲੋ ਸਾਡੂ ਕੋਲ ਜਿੱਥੇ ਮਿਲੂਗਾ ਜਾਂ ਸਾਡੇ ਕਿਸੇ ਭੈਣ ਭਰਾ ਰੋਇ ਮਿਲਦਾ ਵਾ ਸਿੱਖ ਨੂੰ ਮਿਲਦਾ ਜਿਹੜਾ ਗੁਰੂ ਨੂੰ ਸਮਰਪਤ ਆ ਜਿਹੜਾ ਸਿੱਖਿਆ ਸਤਕਾਰ ਕਰਦਾ ਉਹ ਸੇਵਾ ਜੁਰੂਰ ਕਰੇ ਦੀ ਜੇ ਸਾਡੇ ਕੋ ਮਾਰੇ ਸੇਵਾ ਲੈਣ ਤੇ ਅਸੀਂ ਕਰਦੀਏ ਜਿਹਦੇ ਕਰਮਜ ਹੋਊਗਾ ਤਾਂ ਹੋਜੂਗੀ ਪਰ ਜਿਹੜੀ ਕਾਨੂੰਨੀ ਕਾਰਵਾਈ ਦੀ ਗੱਲ ਆ ਉਹ ਮਿਰੋਤ ਸਿੰਘ ਦੂਹਣਵੀਰ ਹੋਣੇ ਨਹੀਂ ਇਹ ਉਹਨਾਂ ਨਾਲ ਗੱਲ ਹੋਈ ਆ ਉਹ ਕਰਾਉਣਗੇ ਤੇ ਬਣਦੀ ਜਿਹੜੀ ਆ ਪਰ ਇਹਨਾਂ ਲੋਕਾਂ ਨੂੰ ਤੋਂ ਸੁਚੇਤ ਹੋਣ ਦੀ ਲੋੜ ਆ ਇਹਨਾਂ ਲੋਕਾਂ ਨੂੰ ਡੈਂਟੀਫਾਈਡ ਕਰਨ ਦੀ ਲੋੜ ਆ ਜਿਹਨੇ ਲੋਕ ਇਸ ਤਰੀਕੇ ਦੇ ਨਾਲ ਇਸ ਤਰੀਕੇ ਦੀਆਂ ਕਰਤੂਤਾਂ ਕਰਦੇ ਨੇ ਸੋ ਸਾਡੀ ਵੀਡੀਓ ਪਾਉਣ ਦਾ ਜਿਹੜਾ ਮਕਸਦ ਆ ਸੰਗਤ ਨੂੰ ਇਹ ਦੱਸਣਾ ਕਿ ਇਸ ਪਵਨ ਦਾਸ ਨਾਮ ਦਾ ਬੰਦਾ ਜਿਹੜਾ ਵਾ ਇਹ ਆਪਣੇ ਆਪ ਨੂੰ ਰਾਮਪਾਲ ਦਾ ਚੇਲਾ ਦੱਸਦਾ ਪਰ ਉਹਨਾਂ ਦੇ ਵੱਲੋਂ ਇਹ ਗੱਲ ਕਲੀਅਰ ਕੀਤੀ ਗਈ ਆ ਕਿ ਇਹਨਾਂ ਦਾ ਉਹ ਸੰਸਥਾ ਦੇ ਨਾਲ ਬਾਬੇ ਰਾਮਪਾਲ ਦੇ ਨਾਲ ਕੋਈ ਵੀ ਜਿਹੜਾ ਲਿੰਕ ਨਹੀਂ ਹੈਗਾ ਪਰ ਇੱਕ ਬੰਦੇ ਦੇ ਵੱਲੋਂ ਇਸ ਤਰੀਕੇ ਦੇ ਨਾਲ ਜਿਹੜੀ ਬਕਵਾਸ ਬਾਣੀ ਕੀਤੀ ਕਿ ਸਿੱਖ ਜਿਹੜੇ ਨੇ ਉਹ ਆਪਣੀਆਂ ਪੱਗਾਂ ਲਾਭੇ ਕੇਸ ਕਟਵਾਉਣ ਤੇ ਫਿਰ ਰਾਮਪਾਲ ਨੂੰ ਆਪਣਾ ਗੁਰੂ ਮੰਨਣ ਇਹ ਬੜੀ ਬੇਹੱਦ ਨਿੰਦਣਯੋਗ ਤੇ ਬੜੀ ਮਾਰੀ ਗੱਲ ਆ ਬੰਦੇ ਦਾ ਇਹ ਪੁੱਤ ਬਣੇ ਕਿਉਂਕਿ ਜੇ ਸਿੱਖਾਂ ਦੇ ਕਿਸੇ ਸਿੱਖ ਦੇ ਹੱਥ ਆ ਗਿਆ ਇਹਦੀ ਸੇਵਾ ਹੋ ਗਈ ਤੇ ਫਿਰ ਲੋਕਾਂ ਨੇ ਕਹਿਣਾ ਜੀ ਵੱਖਵਾਦੀ ਆ ਅੱਤਵਾਦੀ ਆ ਇਹ ਮਾਰਦੇ ਨੇ ਕੁੱਟਦੇ ਨੇ ਪਰ ਹੁਣ ਕਿੰਨਾ ਕੁ ਜੜ ਜਾਈਏ ਕਿੰਨਾ ਕਚਰ ਸੁਣੀ ਜਾਈਏ ਇਹ ਵੀ ਸਾਡੀ ਸਮਝੋਂ ਬਾਹਰ ਆ ਇਹਨਾਂ ਦਾ ਹੱਲ ਤਾਂ ਇੱਕੋ ਹੀ ਆ ਜਿਹੜਾ ਸਾਨੂੰ ਗੁਰੂ ਸਾਹਿਬ ਦਾ ਬਖਸ਼ਿਸ਼ ਆ ਵੀ ਫਿਰ ਜਦੋਂ ਗੁਰਕੇਂਦਿੰਦ ਦਾ ਸੁਨੇਹਾ ਕਹਨਾਂ ਦਾ ਸਿਸਟਮ ਆ ਕਨਸੈਪਟ ਆ ਉੱਤੇ ਪੈਰਾ ਦਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ